ਬਕਸੇ ਗਲਣ ਤੋਂ ਜੀ ਆਪਾਂ ਇਹਨੂੰ ਪ੍ਰੋਪਰ ਬੰਦ ਕਰਦੇ ਹਾਂ ਜੀ, ਇਹਦੇ ਵਿੱਚ ਰੇਤਾ ਮਿੱਟੀ ਨਾ ਖੜੇ, ਇਹ ਗਲੇ ਨਾ ਜੀ। ਇਹਨੂੰ ਖੋਲ੍ਹਣਾ ਵੀ ਬਹੁਤ ਸੌਖਾ, ਡਾਲੇ ਤੇ ਜਿੰਨਾ ਮਰਜ਼ੀ weight ਹੋਵੇ ਜੀ, ਬਸ ਸਿਰਫ ਆਪਾਂ ਇਸ ਹੈਂਡਲ ਨੂੰ ਫੜ ਕੇ ਖੋਲ੍ਹਣਾ, ਇਹਨੇ ਆਪਣੇ ਆਪ ਵਰਕ ਕਰਨਾ ਜੀ। ਹਿੱਸਾ ਬਹੁਤ ਵਧੀਆ ਆਪਾਂ ਸੰਗਰੀਏ ਤੋਂ ਲੈ ਕੇ ਹਿੱਸਾ ਪਾਉਣੇ ਆ, ਜਿਹਦੀ ਕਿ ਬਹੁਤ ਜ਼ਿਆਦਾ ਬੁਨਿਆਦ ਹੈ ਜੀ। ਉੱਪਰਲਾ ਡਾਲਾ ਆਪਾਂ ਸ਼ੌਕਰ ਦੇ ਵਿੱਚ ਦਿੱਤਾ ਜੀ, ਸਮਾਨ ਵਿੱਚੋਂ ਕੱਢਣਾ ਜਾਂ ਲਾਉਣਾ, ਇਹ ਉੱਪਰ ਜਾ ਕੇ ਆਪੇ ਆਟੋਮੈਟਿਕ ਖੜ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਚੌਦਾਂ ਬਾਏ ਸੱਤ ਦਾ ਟਰਾਲਾ। ਇਹ ਹੈਗਾ ਜੀ ਬਾਰਾਂ ਬਾਏ ਸਾਢੇ ਛੇ ਦਾ ਟਰਾਲਾ, ਦੋਨੇ ਡਬਲ ਟਾਇਰ ਦੇ ਵਿੱਚ ਆ ਜੀ। ਅੱਜ ਤੁਹਾਨੂੰ ਦੋਨਾਂ ਦੇ ਵਿੱਚ ਅੰਤਰ ਦਿਖਾਉਣੇ ਆ ਵੀ ਇਹਨਾਂ ਵਿੱਚ ਦੋਨਾਂ ਦੇ ਵਿੱਚ ਕੀ ਅੰਤਰ ਆ ਜੀ। ਥੋੜੀ ਥੋੜੀ ਫੈਸਿਲਿਟੀ ਦਿੱਤੀ ਹੈ ਜੀ। ਤੁਸੀਂ ਕਲਰ ਦੇਖੋ ਵੀ ਕਲਰ ਉਹ ਛੱਤੀ ਤੀਹ ਦਾ ਆ ਗਿਆ ਜੀ tractor ਜੀ, ਬਿਲਕੁਲ ਪ੍ਰੋਪਰ ਮੈਚਿੰਗ ਕੀਤੀ ਗਈ ਹੈ ਜੀ। ਇਹ ਅੱਠ ਸੌ ਪਚਵੰਜਾ ਸ਼ਿਵਰਾਜ ਦਾ ਆ ਗਿਆ ਜੀ। ਬਾਕੀ ਇਹਦੇ ਉੱਪਰ ਆਪਾਂ ਤਰਪਾਲ ਪਾਉਣ ਵਾਸਤੇ ਪਾਈਪ ਦਿੱਤੀ ਗਈ ਹੈ ਜੀ। ਵੇਟ ਇਹਦਾ ਢਾਈ ਫੁੱਟ ਆ ਜੀ, ਗਾਟਾ ਚਾਰ ਫੁੱਟ ਆ ਗਿਆ ਜੀ। ਸਹੀ ਐਡਜਸਟੇਬਲ ਆ ਜਾਂਦੀ ਹੈ, ਪੰਪ ਵਾਲੀ ਪਾਈਪ ਆ ਗਈ ਜੀ। ਬਾਕੀ ਤੁਸੀਂ ਲਾਈਟਾਂ ਵਗੈਰਾ ਚਾਹੀਦੀਆਂ ਤਾਂ ਇਹਦੇ ਵਿੱਚ ਦਿੱਤੀਆਂ ਗਈਆਂ ਜੀ। ਬਾਕੀ ਥੋੜੀ ਜਿਹੀ ਸ਼ੇਪ ਦੀ ਚੇਂਜ ਕੀਤੀ ਹੈ ਜੀ, ਤੁਸੀਂ ਦੱਸਿਓ ਵੀ ਇਹ ਕਿਵੇਂ ਲੱਗੀ। ਬਾਕੀ ਡਹੀ ਆ ਗਈ, ਡਹੀ ਦੀ ਐਡਜਸਟੇਬਲ ਦਿੱਤਾ ਜੀ, ਨਟ ਖੋਲ ਕੇ ਸਾਫ਼ ਕਰ ਸਕਦੇ ਹੋ। ਟੂਲ ਦੇ ਵੀ ਆਟੋਮੈਟਿਕ ਲੌਕ ਆ ਗਿਆ ਜੀ। ਬਾਕੀ ਅੱਗੋਂ ਥੋੜੀ ਲੁੱਕ ਚੇਂਜ ਕੀਤੀ ਹੈ ਜੀ। ਬਾਕੀ ਜੋ ਪਹਿਲਾਂ ਮੇਰੇ ਭਰਾਵਾਂ ਦੇ ਕੁਝ ਦੇ ਕਮੈਂਟ ਆਏ ਸੀ ਕਿ ਮੰਜਾ ਆਪਣੀ ਦੂਸਰੀ ਸਾਈਡ ਸੀਗਾ ਜੀ, ਹੁਣ ਆਪਾਂ ਜੀ ਮੰਜਾ ਵੀ ਇਸੇ ਸਾਈਡ ਕਰਤਾ ਜੀ। ਡਰਿੰਕ ਬਾਕਸ ਵਗੈਰਾ ਮੰਜਾ ਵੀ ਖੋਲ ਕੇ ਦਿਖਾਉਣੇ ਆ ਜੀ। ਬਾਕੀ ਲਾਈਟਿੰਗ ਦਿੱਤੀ ਗਈ ਹੈ ਪੂਰੀ ਪ੍ਰੋਪਰ ਜੀ ਇਸ ਦੇ। ਇਹਦੇ ਵਿੱਚ ਹੀ ਆਪਾਂ ਕੁਝ ਵੀ ਕੋਈ ਪਾਣੀ ਦੀ ਬੋਤਲ, ਗਲਾਸ ਵਗੈਰਾ ਰੱਖ ਸਕਦੇ। ਉਸ ਤੋਂ ਬਾਅਦ ਜਿਹੜੀ ਪੌੜੀ ਸੀਗੀ, ਥੋੜਾ ਜਿਹਾ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਪੌੜੀ ਦਾ ਵੀ ਮਾਡਲ ਚੇਂਜ ਕੀਤਾ ਜੀ। ਆਜੋ ਤੁਹਾਨੂੰ ਪੌੜੀ ਦਿਖਾਉਣੇ ਆ। ਪੌੜੀ ਦਾ ਆਪਣਾ ਮਾਡਲ ਦੇ ਵਿੱਚ ਆ ਆ ਗਈ ਜੀ। ਪੌੜੀ ਵੀ ਇਸੇ ਸਾਈਡ ਆ ਗਈ, ਮੰਜਾ ਵੀ ਇਸੇ ਸਾਈਡ ਕਰਤਾ ਜੀ, ਚੇਂਜ ਕਰਤਾ ਪੌੜੀ ਪ੍ਰੋਪਰ। ਬਾਡੀ ਨਾਲ ਇਹ ਦਿੱਤੀ ਹੈ ਜੀ, ਵਿੱਡ ਦੇ ਨਾਲ ਇਹ ਲਊਗੀ। ਸੌਖੀ ਆ ਲਾਉਣੀ ਵੀ ਸੌਖੀ ਆ। ਬਾਕੀ ਸ਼ੇਪ ਤੁਸੀਂ ਦੇਖੋ ਵੀ ਕਿਵੇਂ ਸੁੰਦਰ ਲੱਗਦੀ ਹੈ ਜੀ। ਬਾਕੀ ਵਿੱਡ ਦੇ ਕੈਚਰ ਆ ਗਏ ਆ ਜੀ। ਪੇਂਟ ਦੀ ਕੁਆਲਿਟੀ ਦੇਖੋ, ਬਹੁਤ ਹੀ ਫਿਨਿਸ਼ਿੰਗ ਹੈ ਜੀ। ਇੱਕ ਇਹਦੇ ਸਪੈਸ਼ਲ ਆਪਾਂ ਕੁੰਡੇ ਲਵਾਏ ਆ ਜੀ। ਕੁੰਡੇ ਆਪਾਂ ਇਸ ਚੀਜ਼ ਨੂੰ ਆਪ ਖੁਦ ਤਿਆਰ ਕਰਕੇ ਲਾਏ ਆ ਜੀ। ਬਹੁਤ ਹੀ ਸੋਹਣੀ ਸ਼ੇਪ ਦਿੱਤੀ ਹੈ ਜੀ। ਬਾਕੀ ਜੋ ਵਿੱਡ ਆ ਜੀ, ਵਿੱਡ ਤੁਸੀਂ ਦੇਖੋ, ਵਿੱਡ ਨੂੰ ਲਾਉਣਾ ਵੀ ਸੌਖਾ, ਬਹੁਤ ਜ਼ਿਆਦਾ ਸੌਖਾ। ਇਹਦੇ ਵਿੱਚ ਜੀ ਆਪਾਂ ਕੈਚਰ ਦਿੰਨੇ ਆ ਜੀ, ਜੋ ਇਹਦੇ ਵਿੱਚ ਕੋਈ ਵੀ ਨਟ ਨਹੀਂ ਪਾਇਆ, ਸਿਰਫ ਕੈਚਰ ਖੋਲ੍ਹ ਲਓ ਤੇ ਵਿੱਡ ਨੂੰ ਆਰਾਮ ਨਾਲ ਲਾ ਦਿਓ। ਤੁਹਾਨੂੰ ਥੋੜਾ ਇੱਕ ਇਹਦਾ ਹਿੱਸਾ ਦਿਖਾਉਣੇ ਆ ਜੀ। ਹਿੱਸਾ ਆਪਾਂ ਸਪੈਸ਼ਲ ਇਹਦਾ ਥੋੜਾ ਤਿਆਰ ਕਰਵਾਇਆ ਹੋਇਆ ਜੀ। ਬਹੁਤ ਹੀ ਵੱਡੀ ਹੱਬ ਆ ਜੀ ਇਸ ਦੀ, ਸਾਢੇ ਛੇ ਇੰਚ ਹਿੱਸਾ ਜੀ, ਰੇਲ ਵਾਲਾ ਜੀ। ਪ੍ਰੋਪਰ ਇਹਦਾ ਜੀ ਆਰਡਰ ਤੇ ਤਿਆਰ ਹੋਇਆ ਜੀ ਹਿੱਸਾ ਇਹਦਾ ਜੀ। ਟਾਇਰ ਖੋਲ੍ਹਣਾ ਵੀ ਉਸ ਤੋਂ ਬਹੁਤ ਜ਼ਿਆਦਾ ਸੌਖਾ ਜੀ, ਸਿਰਫ ਚਿਟਕਣੀਆਂ ਖੋਲੋ ਤੇ ਟਾਇਰ ਵੀ ਆਪਾਂ ਖੋਲ ਸਕਦੇ ਹਾਂ। ਬਾਕੀ ਜੋ ਬਕਸੇ ਗਲਣ ਤੋਂ ਜੀ ਆਪਾਂ ਇਹਨੂੰ ਪ੍ਰੋਪਰ ਬੰਦ ਕਰਦੇ ਹਾਂ ਜੀ, ਇਹਦੇ ਵਿੱਚ ਰੇਤਾ ਮਿੱਟੀ ਨਾ ਖੜੇ, ਇਹ ਗਲੇ ਨਾ ਜੀ। ਬਾਕੀ ਜਿਹੜੇ ਆਪਾਂ ਜੀ ਚੈਨਲ ਲਾਉਣੇ ਆ, ਚੈਨਲ ਨੀਚੇ ਵਾਲੇ ਨੀਚੇ ਨੂੰ ਨੀਚੇ ਸਾਈਡ ਦਿੰਨੇ ਆ, ਜਿਹੜੇ ਕਿ ਇਹਨਾਂ ਵਿੱਚ ਮਿੱਟੀ ਨਾ ਖੜੇ। ਇਹ ਡਾਲੇ ਵਾਲਾ ਜੀ ਲੌਕ ਆ ਗਿਆ, ਇਹਦੇ ਵਿੱਚ ਡਾਲਾ ਆਟੋਮੈਟਿਕ ਲੌਕ ਹੋ ਜਾਂਦਾ ਜੀ। ਇਹ ਡਾਲੇ ਦੇ ਵਿੱਚ ਤੁਹਾਨੂੰ ਦਿਖਾਉਣੇ ਆ, ਬਹੁਤ ਵਧੀਆ ਫਿਟਿੰਗ ਆਉਂਦੀ ਹੈ ਜੀ ਇਹਦੀ।
ਵਧੀਆ ਲੌਕ ਹੋ ਗਿਆ ਜੀ। ਜਿਹੜਾ ਡਾਲਾ ਜੀ, ਡਾਲਾ ਬੁਸ਼ਾਂ ਦੇ ਵਿੱਚ ਦਿੱਤਾ ਗਿਆ ਜੀ ਆਪਣਾ। ਇਹਨੂੰ ਗਰੀਸ ਕਰੋ ਜੀ, ਪ੍ਰੋਪਰ ਇਹਦੀ ਪ੍ਰੋਪਰ ਫਿਟਿੰਗ ਆ, ਕੋਈ ਇਹਦੇ ਵਿੱਚ ਪਲੇ ਨਹੀਂ ਪੈਂਦੀ ਜੀ। ਥੋੜਾ ਜਿਹਾ ਆਪਾਂ ਜਾਲੀਆਂ ਦਾ ਵੀ ਮਾਡਲ ਚੇਂਜ ਕਰਤਾ ਜੀ, ਹੁੱਕ ਜੀ। ਇਹ ਉੱਪਰਲਾ ਡਾਲਾ ਆਪਾਂ ਸ਼ੌਕਰ ਦੇ ਵਿੱਚ ਦਿੱਤਾ ਜੀ। ਕਿਸੇ ਵੀ ਭਰਾ ਨੂੰ ਕੋਈ ਦਿੱਕਤ ਆਉਂਦੀ ਆ ਵੀ ਕੋਈ ਸਮਾਨ ਵਿੱਚੋਂ ਕੱਢਣਾ ਜਾਂ ਲਾਉਣਾ, ਇਹ ਉੱਪਰ ਜਾ ਕੇ ਆਪੇ ਆਟੋਮੈਟਿਕ ਖੜ ਜਾਂਦਾ ਜੀ। ਆਹ ਦੇਖ, ਬਹੁਤ ਵਧੀਆ ਫਿਟਿੰਗ ਹੈ ਜੀ ਇਸ ਚੀਜ਼ ਦੀ। ਇਹ ਲੌਕ ਆ ਗਿਆ ਜੀ। ਲੌਕ ਆਪਾਂ ਆਪਦਾ ਖੁਦ ਤਿਆਰ ਕਰਦੇ ਹਾਂ। ਇਹਨੂੰ ਖੋਲਣਾ ਵੀ ਬਹੁਤ ਸੌਖਾ, ਡਾਲੇ ਤੇ ਜਿੰਨਾ ਮਰਜ਼ੀ weight ਹੋਵੇ ਜੀ, ਬਸ ਸਿਰਫ ਆਪਾਂ ਇਸ ਹੈਂਡਲ ਨੂੰ ਫੜ ਕੇ ਖੋਲਣਾ, ਇਹਨੇ ਆਪਣੇ ਆਪ ਵਰਕ ਕਰਨਾ ਜੀ। ਬਾਕੀ ਆਪਾਂ ਲਾਈਟਾਂ ਦੇ ਦਿੱਤੀਆਂ ਇਹਦੇ ਵਿੱਚ ਜੀ। ਹਿੱਸਾ ਬਹੁਤ ਵਧੀਆ ਆਪਾਂ ਸੰਗਰੀਏ ਤੋਂ ਲੈ ਕੇ ਹਿੱਸਾ ਪਾਉਣੇ ਆ, ਜਿਹਦੀ ਕਿ ਬਹੁਤ ਜ਼ਿਆਦਾ ਬੁਨਿਆਦ ਆ ਇਹਦੀ। ਘੱਟ ਤੋਂ ਘੱਟ ਵੀਹ ਸਾਲ ਤੱਕ ਆਪਾਂ ਵਾਇਰਿੰਗ ਨਹੀਂ ਇਹਦਾ ਟੁੱਟੂਗਾ। ਬਹੁਤ ਹੀ ਚੰਗਾ ਹਿੱਸਾ ਪਾ ਕੇ ਦਿੰਦੇ ਜੀ ਆਪਾਂ। ਮੰਜਾ ਆ ਗਿਆ ਜੀ, ਮੰਜੇ ਦੇ ਨਾਲ ਆਪਣਾ ਡਰਿੰਕ ਬਾਕਸ ਕਰਤਾ। ਬੈਠੋ, ਰੋਟੀ ਪਾਣੀ ਖਾਓ, ਨਾਲੇ ਇਹਦੇ ਵਿੱਚ ਆਪਦਾ ਸਮਾਨ ਵੀ ਆਪਾਂ ਰੱਖ ਸਕਦੇ ਹਾਂ ਜੀ। ਬਾਕੀ ਪ੍ਰੋਪਰ ਲੌਕ ਦਿੱਤਾ ਗਿਆ ਜੀ, ਲੌਕ ਕਰੋ ਇਹਨੂੰ। ਹਾਂਜੀ ਦੋਸਤੋ, ਇਹ ਸੀਗੇ ਸਾਡੇ ਦੋਨੋਂ ਟਰਾਲੇ ਜੀ। ਤੁਹਾਨੂੰ ਕਿਵੇਂ ਲੱਗੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਜੀ। ਬਾਕੀ ਕਲਰ ਦੱਸਿਓ ਵੀ ਸਾਨੂੰ ਤੁਹਾਨੂੰ ਕਿਹੜਾ ਵਧੀਆ ਲੱਗਿਆ। ਇਹ ਛੱਤੀ ਤੀਹ ਦਾ ਆ ਗਿਆ ਕਲਰ ਜੀ, ਇਹ ਸ਼ਿਵਰਾਜ ਦਾ ਆ ਗਿਆ। ਬਾਕੀ ਸਾਡਾ ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰੋ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।